ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਅਕਾਲ ਉਸਤਤ ਬਾਣੀ, ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਹੁਣ ਤੱਕ ਆਪ ਸਭ ਬਿਆਲੀ ਯਾਨੀ ਕਿ ਬਤਾਲੀ ਛੰਦ ਇਹਨਾਂ ਦੀ ਵਿਆਖਿਆ ਸਰਵਣ ਕੀਤੀ ਹੈ। ਇਸ ਭਾਗ ਦੇ ਵਿੱਚ ਇਸ ਤੋਂ ਅੱਗੇ ਆਪ ਸਭ ਸੰਗਤ ਸਰਵਣ ਕਰੋਗੇ ਜੀ। ਮਹਾਰਾਜ ਅੱਗੇ ਤਰਤਾਲੀਵੇਂ ਛੰਦ ਦੇ ਵਿੱਚ ਸੰਗਤ ਜੀ ਫਰਮਾਨ ਕਰਦੇ ਹਨ ਕਿ ਕਹੂੰ ਨਿਵਲੀ ਕਰਮ ਕਰੰਤ। ਨਿਵਲੀ ਕਰਮ ਤੋਂ ਭਾਵ ਹੈ ਇੱਕ ਪ੍ਰਕਾਰ ਦਾ ਯੋਗ ਸਾਧਨਾ ਹੈ, ਜਿਸ ਦੇ ਨਾਲ ਸਾਧ ਸੰਗਤ ਜੀ ਆਪਣੇ ਮੋਢਿਆਂ ਨੂੰ ਨੀਵਾਂ ਕਰਕੇ ਅਤੇ ਪਿੱਠ ਵੱਲ ਪਿੱਠ ਦਾ ਵਲ ਕੱਢ ਕੇ, ਕੁੱਬ ਕੱਢ ਕੇ ਪ੍ਰਾਣਾਂ ਦੇ ਬਲ ਦੇ ਨਾਲ ਪੇਟ ਨੂੰ ਅੰਦਰੋਂ ਰਿੜਕਦੇ ਹਨ। ਜਿਵੇਂ ਆਪਾਂ ਦੇਖਿਆ ਸਾਧ ਸੰਗਤ ਜੀ, ਪਤੰਜਲੀ ਵਾਲੇ ਬਾਬਾ ਜੀ ਜਿਹੜੇ ਸਾਧੂ ਨੇ ਯੋਗ ਸਾਧਨਾ ਕਰਦੇ ਨੇ, ਯੋਗ ਆਸਨ ਕਰਵਾਉਂਦੇ ਨੇ, ਉਹਨਾਂ ਨੇ ਵੀ ਕਈ ਵਾਰ ਕੀਤਾ, ਆਪਾਂ ਦੇਖਿਆ ਹੋਵੇਗਾ ਸ਼ਾਇਦ ਕਿਸੇ ਨੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਪੌਨ ਆਹਾਰ ਦੁਰੰਤ। ਦੁਰੰਤ ਤੋਂ ਭਾਵ ਹੈ ਕਠਿਨ ਤਪ, ਬਹੁਤ ਹੀ ਮੁਸ਼ਕਲ ਤਪ। ਪੌਨ ਆਹਾਰ, ਪੌਣ ਆਹਾਰ ਤੋਂ ਭਾਵ ਹੈ ਪੌਣ ਦੇ ਆਹਾਰੀ ਰਹਿ ਕੇ, ਹਵਾ ਭੱਖ ਕੇ, ਬਿਨਾਂ ਕੁਝ ਖਾਧੇ ਪੀਤੇ ਹਵਾ ਦੇ ਸਹਾਰੇ ਜਿੰਦਾ ਰਹਿਣਾ, ਇਹ ਵੀ ਇੱਕ ਸਾਧਨਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਤੀਰਥ ਦਾਨ ਹੀ ਅਪਾਰ, ਅਤੇ ਕਈ ਤੀਰਥਾਂ ਦੇ ਉੱਤੇ ਜਾ ਕੇ ਬੇਅੰਤ ਦਾਨ ਕਰਨ ਵਾਲੇ ਹਨ। ਤੀਰਥਾਂ ਦੇ ਉੱਪਰ ਜਾ ਕੇ ਲੋੜਵੰਦਾਂ ਨੂੰ ਬੇਅੰਤ ਦਾਨ ਕਰਦੇ ਹਨ ਜਾਂ ਸਾਧੂਆਂ ਨੂੰ ਦਾਨ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਜੱਗ ਕਰਮ ਉਧਾਰ, ਅਤੇ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਕਿ ਕਈ ਖੁੱਲ੍ਹੇ ਦਿਲ ਨਾਲ ਜੱਗ ਆਦਿ ਦੇ ਕਰਮ ਕਰਦੇ ਹਨ। ਕਈ ਖੁੱਲ੍ਹੇ ਦਿਲ ਦੇ ਨਾਲ ਬਹੁਤ ਵੱਡੇ ਵੱਡੇ ਲੰਗਰ ਲਾਉਂਦੇ ਹਨ। ਅੱਗੇ ਮਹਾਰਾਜ ਹੁਣ ਕਹਿੰਦੇ ਹਨ ਚੁਤਾਲੀਵੇਂ ਛੰਦ ਦੇ ਵਿੱਚ ਕਹੂੰ ਅਗਨ ਹੋਤਰ ਅਨੂਪ। ਹੋਤਰ ਤੋਂ ਭਾਵ ਹਵਨ, ਆਪ ਸਭ ਨੂੰ ਪਹਿਲਾਂ ਵੀ ਦੱਸਿਆ ਸੀ। ਅਨੂਪ ਤੋਂ ਭਾਵ ਹੈ ਇੱਥੇ ਅਦਭੁਤ, ਕਿਤੇ ਅਦਭੁਤ ਅਗਨੀ ਹਵਨ ਹੋ ਰਹੇ ਹਨ। ਕਹੂੰ ਨਿਆਏ ਰਾਜ ਬੇਭੂਤ। ਬੇਭੂਤ ਤੋਂ ਭਾਵ ਹੈ ਜਾਇਦਾਦ, ਸ਼ਕਤੀ, ਕਿਤੇ ਰਾਜ ਸ਼ਕਤੀ ਵਾਲਾ ਹੋ ਕੇ ਇਨਸਾਫ ਕੀਤਾ ਜਾ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਸ਼ਾਸਤਰ ਸਿਮਰਤ ਰੀਤ, ਕਿਤੇ ਸ਼ਾਸਤਰਾਂ ਤੇ ਸਿਮਰਤੀਆਂ ਦੀਆਂ ਰਸਮਾਂ ਹੋ ਰਹੀਆਂ ਹਨ।
ਵੇਦਾਂ ਦੀਆਂ ਰਸਮਾਂ ਦੇ ਉੱਪਰ ਕਿਤੇ ਕਰਮ ਹੋ ਰਹੇ ਹਨ ਅਤੇ ਕਿਤੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਵੇਦ ਸਿਉ ਵਿਪਰੀਤ। ਵਿਪਰੀਤ ਤੋਂ ਭਾਵ ਹੈ ਉਲਟ। ਕਿਤੇ ਮਹਾਰਾਜ ਕਹਿੰਦੇ ਹਨ ਕਿ ਵੇਦਾਂ ਦੀ ਰਸਮਾਂ ਤੋਂ ਉਲਟ ਸਾਰੇ ਕਾਰਜ ਹੋ ਰਹੇ ਹਨ, ਉਲਟ ਰਸਮਾਂ ਨਿਭਾਈਆਂ ਜਾ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਦੇਸ ਦੇਸ ਫਿਰੰਤ, ਕਈ ਦੇਸ ਦੇਸਾਂਤਰਾਂ ਵਿੱਚ ਫਿਰਦੇ ਹਨ, ਵੱਖ-ਵੱਖ ਦੇਸ਼ਾਂ ਦੇ ਵਿੱਚ ਦੌਰਾ ਕਰਦੇ ਹਨ, ਫਿਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਏਕ ਠੌਰ ਸਥੰਤ, ਕਈ ਇੱਕ ਥਾਂ ਤੇ ਸਥਿਰ ਹੋ ਕੇ ਬੈਠੇ ਹਨ। ਇਹ ਵੀ ਇੱਕ ਪ੍ਰਣ ਕੀਤਾ ਹੈ ਆਪਣੇ ਆਪ ਦੇ ਨਾਲ ਉਹਨਾਂ ਨੇ ਕਿ ਇਸ ਥਾਂ ਤੋਂ ਬਾਹਰ ਨਹੀਂ ਜਾਣਾ ਹੈ, ਇੱਕ ਥਾਂ ਤੇ ਹੀ ਬੈਠੇ ਹਨ। ਮਹਾਰਾਜ ਕਹਿੰਦੇ ਹਨ ਕਿ ਕਹੂੰ ਕਰਤ ਜਲ ਮਾਹਿ ਜਾਪ, ਅਤੇ ਕਿਤੇ ਜਲ ਦੇ ਵਿੱਚ ਜਾਪ ਕਰ ਰਹੇ ਹਨ, ਜਲ ਦੇ ਵਿੱਚ ਬੈਠ ਕੇ ਭਗਤੀ ਕਰ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਕਹੂੰ ਸਹਿਸ ਤਨ ਪ੍ਰਤਾਪ, ਅਤੇ ਕਿਤੇ ਆਪਣੇ ਤਨ ਦੇ ਉੱਪਰ ਮਹਾਰਾਜ ਕਹਿੰਦੇ ਹਨ ਕਿ ਤਪਸ਼ ਸਹਾਰ ਰਹੇ ਹਨ, ਸੇਕ ਸਹਾਰਦੇ ਹਨ ਅਗਨੀ ਦੀ, ਤਪਸ਼ ਸਹਾਰ ਰਹੇ ਹਨ, ਆਪਣੇ ਆਲੇ ਦੁਆਲੇ ਅੱਗ ਲਗਾ ਕੇ ਉਸ ਦੇ ਵਿੱਚ ਬੈਠ ਕੇ ਅਗਨੀ ਦੀ ਤਪਸ਼ ਸਹਾਰਦੇ ਹਨ, ਇਸ ਤਰ੍ਹਾਂ ਦਾ ਜੱਗ ਕਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਸ ਬਨਹਿ ਕਰੰਤ, ਅਤੇ ਕਿਤੇ ਜੰਗਲਾਂ ਦੇ ਵਿੱਚ ਵਾਸਾ ਕਰ ਰਹੇ ਹਨ। ਬਾਸ ਹੁੰਦਾ ਹੈ ਵਾਸਾ ਕਰਨਾ ਅਤੇ ਬਨਹਿ ਤੋਂ ਭਾਵ ਹੈ ਜੰਗਲ। ਜੰਗਲ ਦੇ ਵਿੱਚ ਕਿਤੇ ਉਹਨਾਂ ਨੇ ਆਪਣਾ ਵਾਸ ਕੀਤਾ ਹੈ, ਕਹਿਣ ਤੋਂ ਭਾਵ ਹੈ ਦੁਨੀਆਂਦਾਰੀ ਤੋਂ ਦੂਰ ਉੱਠ ਕੇ, ਦੁਨੀਆਂਦਾਰੀ ਤੋਂ ਛੱਡ ਕੇ, ਗ੍ਰਸਤ ਨੂੰ ਛੱਡ ਕੇ, ਗ੍ਰਸਤ ਨੂੰ ਤਿਆਗ ਕੇ ਜੰਗਲ ਦੇ ਵੱਲ ਤੁਰ ਪਏ ਹਨ, ਜੰਗਲ 'ਚ ਨਿਵਾਸ ਕਰ ਲਿਆ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਤਾਪ ਤਨਹਿ ਸਹੰਤ, ਤਾਪ ਤੋਂ ਭਾਵ ਹੈ ਕਸ਼ਟ, ਤਨਹਿ ਤੋਂ ਭਾਵ ਹੈ ਸਰੀਰ ਦੇ ਉੱਪਰ, ਕਿਤੇ ਸਰੀਰ ਦੇ ਉੱਤੇ ਕਸ਼ਟ ਸਹਿ ਰਹੇ ਹਨ, ਜਾਂ ਆਪਾਂ ਇੰਝ ਕਹਿ ਲਈਏ ਕਿ ਆਪਣੇ ਸਰੀਰ ਨੂੰ ਕਸ਼ਟ ਦੇ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਗ੍ਰਸਤ ਧਰਮ ਅਪਾਰ, ਗ੍ਰਸਤ ਤੋਂ ਭਾਵ ਹੈ ਕਿਤੇ ਗ੍ਰਸਤ ਧਰਮ ਵਿੱਚ ਵਿਚਰ ਰਹੇ ਹਨ, ਗ੍ਰਸਤ ਤੋਂ ਭਾਵ ਹੈ ਘਰ ਦੇ ਵਿੱਚ ਰਹਿ ਰਹੇ ਹਨ, ਗ੍ਰਸਤੀ ਹੋ ਕੇ ਧਰਮ ਦੇ ਵਿੱਚ ਵਿਚਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਨੇ ਕਹੂੰ ਰਾਜ ਰੀਤ ਉਧਾਰ, ਕਿਤੇ ਰਾਜਨੀਤੀ ਵਿੱਚ ਉਧਾਰ ਚਿੱਤ ਹੋ ਰਹੇ ਹਨ, ਰਾਜਨੀਤੀ ਦੇ ਵਿੱਚ ਵੀ ਭਲਾ ਕਰ ਰਹੇ ਹਨ। ਇਸ ਤਰ੍ਹਾਂ ਮਹਾਰਾਜ ਕਹਿੰਦੇ ਹਨ ਕਿ ਆਓ ਸਾਧ ਸੰਗਤ ਜੀ, ਇਸੇ ਹੀ ਕਥਾ ਦੀ ਸਮਾਪਤੀ ਹੈ। ਛਿਆਲੀ ਛੰਦ ਇੱਥੇ ਸੰਪੂਰਨ ਹੁੰਦੇ ਹਨ। ਇਸ ਤੋਂ ਅੱਗੇ ਦੁਬਾਰਾ ਅਗਲੇ ਭਾਗ ਦੇ ਵਿੱਚ ਜੋ ਰਹਿੰਦੇ ਛੰਦ ਹਨ, ਉਹਨਾਂ ਦੀ ਆਪ ਸਭ ਸੰਗਤ ਵਿਆਖਿਆ ਸਰਵਣ ਕਰੋਗੇ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।